ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਵਲ ਵਾਲਾ ਕੁੜਤਾ ਜਾਂ ਜਿਹਨੂੰ ਪਲੇਟ ਕਹਿ ਦਿੰਦੇ ਆ, ਇੱਕ ਅਗਲੀ ਸਾਈਡ ਵਲ ਹੁੰਦਾ ਹੈ ਤੇ ਦੋ ਪਿਛਲੀ ਸਾਈਡ ਵਲ ਪੈਂਦੇ ਹਨ, ਉਸ ਦੀ ਕਟਾਈ ਕਰਨੀ ਸਿੱਖਾਂਗੇ। ਆਪਣੇ ਕੋਲ ਪੰਜ ਮੀਟਰ ਕੱਪੜਾ ਹੈ। ਜੇਕਰ ਕੱਪੜੇ ਦੀ ਮਿਣਤੀ ਕਿਸ ਤਰ੍ਹਾਂ ਕਰਨੀ ਹੈ ਤਾਂ ਮੈਂ ਪਹਿਲਾਂ ਵੀਡੀਓ ਬਣਾ ਚੁੱਕਿਆ, ਉਹ ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਕਿਹਿਰਾ ਕਰਕੇ ਵਿਛਾ ਲੈਣਾ ਹੈ। ਜਿੰਨੀ ਤੁਹਾਡੀ ਕੱਪੜੇ ਦੀ ਲੰਬਾਈ ਹੋਵੇਗੀ ਉਹ ਆਪਾਂ ਮਿਣਤੀ ਕਰ ਲੈਣੀ ਹੈ। ਕਿਹਿਰਾ ਕਰਕੇ ਜਿੰਨੀ ਆਪਣੀ ਲੰਬਾਈ ਹੈ ਤਿਆਰ ਕੁੜਤੇ ਦੀ, ਆਪਾਂ ਓਨੇ 'ਤੇ ਨਿਸ਼ਾਨ ਲਾ ਲੈਣਾ ਹੈ। ਮੇਰੇ ਕੋਲ ਸਾਢੇ ਅਠੱਤੀ ਇੰਚ ਹੈ ਤੇ ਮੈਂ ਅੱਧਾ ਇੰਚ ਐਕਸਟਰਾ ਕੇਵਲ ਰੱਖਣਾ ਹੈ, ਉਨਤਾਲੀ ਇੰਚ 'ਤੇ ਨਿਸ਼ਾਨ ਲਾ ਲਿਆ ਹੈ। ਇਸ ਨੂੰ ਆਪਾਂ ਦੂਹਰਾ ਕਰ ਲਵਾਂਗੇ। ਅਗਲਾ ਤੇ ਪਿਛਲੇ ਹਿੱਸੇ ਦੀ ਕਟਾਈ ਆਪਾਂ ਇਕੱਠੀ ਕਰਨੀ ਹੈ। ਉਸ ਤੋਂ ਬਾਅਦ ਇੱਕ ਵਾਰੀ ਇਸ ਨੂੰ ਹੋਰ ਫੋਲਡ ਕਰਕੇ ਵਿਛਾ ਲੈਣਾ ਹੈ ਤਾਂ ਕਿ ਕਟਾਈ ਇਸ ਦੀ ਸੌਖੀ ਹੋ ਸਕੇ। ਇਸ ਨੂੰ ਵਿਛਾ ਕੇ ਆਪਾਂ ਕੁੜਤੇ ਦੀ ਕਟਾਈ ਕਰ ਲਵਾਂਗੇ। ਕਿਸੇ ਵੀ ਪਾਸੇ ਕਾਣੋ ਨਹੀਂ ਕੋਈ ਰਹਿਣੀ ਚਾਹੀਦੀ। ਇੱਕ ਵਾਰ ਤੁਸੀਂ ਫੇਰ ਮਿਣਤੀ ਕਰਨਾ ਚਾਹੁੰਦੇ ਹੋ ਤਾਂ ਇਸ ਤਰੀਕੇ ਨਾਲ ਕਰ ਸਕਦੇ ਹੋ ਕਿ ਆਪਾਂ ਜਿੰਨਾ ਕੱਪੜਾ ਫੋਲਡ ਕੀਤਾ ਹੈ ਉਹ ਸਹੀ ਹੈ ਕਿ ਗਲਤ ਹੈ। ਇਸ ਤੋਂ ਬਾਅਦ ਆਪਾਂ ਇਸ ਦੀ ਕਟਾਈ ਕਰ ਦੇਣੀ ਹੈ। ਇੱਕ ਕੁੜਤੇ ਦੀ ਕਟਾਈ ਹੋ ਗਈ ਹੈ। ਇਸ ਤੋਂ ਬਚੇ ਹੋਏ ਕੱਪੜੇ ਵਿੱਚੋਂ ਆਪਾਂ ਪਜਾਮੇ ਤੇ ਬਾਂਹ ਦੀ ਕਟਾਈ ਕਰਾਂਗੇ। ਇਸ ਨੂੰ ਆਪਾਂ ਸਾਈਡ 'ਤੇ ਰੱਖ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਜਿੰਨੀ ਪਜਾਮੇ ਦੀ ਲੰਬਾਈ ਦੀ ਮਿਣਤੀ ਕੀਤੀ ਹੈ ਉਨਾ ਨਿਸ਼ਾਨ ਲਾ ਲੈਣਾ ਹੈ। ਮੇਰੇ ਕੋਲ ਪਜਾਮਾ ਉਨਤਾਲੀ ਇੰਚ ਹੈ ਤਾਂ ਮੈਂ ਪੰਜ ਇੰਚ ਇਸ ਤੋਂ ਬਾਅਦ ਹੋਰ ਰੱਖਾਂਗਾ ਨੇਫੇ ਵਾਸਤੇ ਤੇ ਪਹੁੰਚੇ ਵਾਸਤੇ। ਪੰਜ ਇੰਚ ਆਪਾਂ ਨੂੰ ਕੱਪੜਾ ਜ਼ਿਆਦਾ ਚਾਹੀਦਾ ਹੈ। ਇਸ ਨੂੰ ਵੀ ਆਪਾਂ ਫੋਲਡ ਕਰ ਲਵਾਂਗੇ। ਅਗਲੇ ਦੋ ਹਿੱਸਿਆਂ ਦੀ ਤੇ ਪਿਛਲੇ ਦੋ ਹਿੱਸਿਆਂ ਦੀ ਕਟਾਈ ਵਾਸਤੇ ਇਸ ਨੂੰ ਦੂਹਰਾ ਕਰ ਲੈਣਾ ਹੈ। ਇੱਕ ਵਾਰ ਫੇਰ ਫੋਲਡ ਕਰਕੇ ਆਪਾਂ ਇਸ ਦੀ ਕਟਾਈ ਕਰ ਲਵਾਂਗੇ। ਤੁਸੀਂ ਪਹਿਲਾਂ ਮਿਣਤੀ ਵਾਲੀ ਵੀਡੀਓ ਦੇਖ ਲਿਓ, ਉਸ ਵਿੱਚ ਦੱਸਿਆ ਗਿਆ ਹੈ ਕਿ ਬਾਂਹ ਵਾਸਤੇ ਕੱਪੜਾ ਬਚਦਾ ਹੈ ਕਿ ਨਹੀਂ ਬਚਦਾ ਹੈ। ਆਪਾਂ ਕੱਪੜਾ ਲਾਹ ਲਾ ਕੇ ਨਹੀਂ ਰੱਖਣਾ ਹੈ, ਪਹਿਲਾਂ ਇਸ ਦੀ ਪ੍ਰੋਪਰ ਮਿਣਤੀ ਕਰਨੀ ਹੈ ਕਿ ਪੰਜ ਮੀਟਰ ਵਿੱਚ ਆਪਣਾ ਕੁੜਤਾ ਪਜਾਮਾ ਬਣਦਾ ਹੈ ਕਿ ਨਹੀਂ ਬਣਦਾ ਹੈ। ਇੱਕ ਵਾਰ ਫਿਰ ਆਪਾਂ ਇਸ ਨੂੰ ਨਾਪ ਲਵਾਂਗੇ, ਉਸ ਤੋਂ ਬਾਅਦ ਇਸ ਦੀ ਕਟਾਈ ਕਰ ਦੇਣੀ ਹੈ। ਇਸ ਤੋਂ ਬਾਅਦ ਆਪਣੇ ਕੋਲ ਜਿਹੜਾ ਕੱਪੜਾ ਬਚਿਆ ਹੈ ਉਹ ਆਪਣੀ ਬਾਂਹ ਦੀ ਕਟਾਈ ਵਾਸਤੇ ਹੋਵੇਗਾ। ਇਸ ਦੀ ਮਿਣਤੀ ਮੈਂ ਪਹਿਲਾਂ ਹੀ ਕਰ ਲਈ ਸੀ, ਤਾਂ ਕਰਕੇ ਮੈਨੂੰ ਪਤਾ ਲੱਗ ਗਿਆ ਸੀ ਕਿ ਕੁੜਤਾ ਪਜਾਮਾ ਆਪਣਾ ਪੂਰਾ ਬਣ ਰਿਹਾ ਹੈ ਕਿ ਨਹੀਂ ਬਣ ਰਿਹਾ ਹੈ। ਇਸ ਦੀ ਮੈਂ ਵੀਡੀਓ ਪਹਿਲਾਂ ਬਣਾ ਚੁੱਕਿਆ, ਤੁਸੀਂ ਚੈਨਲ ਵਿੱਚ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ। ਇਕੱਤੀ ਇੰਚ ਆਪਣੇ ਕੋਲ ਕੱਪੜਾ ਬਚ ਗਿਆ ਹੈ। ਹੁਣ ਮੈਂ ਤੁਹਾਨੂੰ ਵਲ ਵਾਲੇ ਕੁੜਤੇ ਦੀ ਕਟਾਈ ਕਰਨੀ ਦੱਸਾਂਗਾ। ਸਭ ਤੋਂ ਪਹਿਲਾਂ ਤੁਸੀਂ ਦੋਨਾਂ ਕੰਨੀਆਂ ਨੂੰ ਬਰਾਬਰ ਕਰਕੇ ਵਧੀਆ ਤਰੀਕੇ ਨਾਲ ਇਸ ਨੂੰ ਵਿਛਾ ਲੈਣਾ ਹੈ। ਇਹ ਵਿਛਾਉਣ ਤੋਂ ਬਾਅਦ ਆਪਾਂ ਦੋਸਤੋ ਜਿਹੜੀ ਆਪਣੇ ਕੋਲ ਕੰਨੀ ਹੈ ਉਸ ਦੀ ਆਪਾਂ ਕਟਾਈ ਕਰ ਦੇਣੀ ਹੈ। ਇਹ ਆਪਾਂ ਕੁੜਤੇ ਪਜਾਮੇ ਦੀ ਸਿਲਾਈ ਵਿੱਚ ਇਹ ਨਹੀਂ ਆਉਣੀ ਚਾਹੀਦੀ। ਵਲ ਵਾਲੇ ਕੁੜਤੇ ਵਿੱਚ ਆਪਾਂ ਕੇਵਲ ਘੇਰੇ ਦਾ ਨਾਪ ਹੀ ਲੈਣਾ ਹੁੰਦਾ ਹੈ, ਛਾਤੀ ਤੇ ਪੇਟ ਦਾ ਨਾਪ ਲੈਣ ਦੀ ਜ਼ਰੂਰਤ ਨਹੀਂ ਹੁੰਦੀ। ਇਕੱਲਾ ਤੁਸੀਂ ਘੇਰਾ ਹੀ ਮਿਣਨਾ ਹੈ ਕਿੰਨਾ ਹੈ। ਜਿੰਨਾ ਘੇਰਾ ਹੈ ਉਸ ਵਿੱਚ ਕੇਵਲ ਤੁਸੀਂ ਅੱਧਾ ਇੰਚ ਹੀ ਹੋਰ ਜੋੜਨਾ ਹੈ, ਹੋਰ ਕੋਈ ਫਾਲਤੂ ਦਬਾਅ ਰੱਖਣ ਦੀ ਜ਼ਰੂਰਤ ਨਹੀਂ ਹੈ। ਮੇਰੇ ਕੋਲ ਘੇਰਾ ਜਿਹੜਾ ਉਹ ਸਵਾ ਪੱਚੀ ਇੰਚ ਹੈ, ਉਹਦੇ ਵਿੱਚ ਮੈਂ ਅੱਧਾ ਇੰਚ ਜੋੜਾਂਗਾ ਤਾਂ ਆ ਪੌਣੇ ਛੱਬੀ ਇੰਚ ਹੋ ਜਾਵੇਗਾ। ਤੁਹਾਡੇ ਕੋਲ ਜਿੰਨਾ ਵੀ ਹੋਵੇਗਾ ਉਸ ਵਿੱਚ ਤੁਸੀਂ ਕੇਵਲ ਅੱਧਾ ਇੰਚ ਹੀ ਜੋੜਨਾ ਹੈ। ਇਸ ਤਰੀਕੇ ਨਾਲ ਆਪਾਂ ਇੱਕ ਸ਼ੁਰੂਆਤ ਤੇ ਪੌਣੇ ਛੱਬੀ ਇੰਚ ਤੇ ਨਿਸ਼ਾਨ ਲਗਾ ਲਵਾਂਗੇ। ਇੱਕ ਤੁਸੀਂ ਵਿਚਾਲੇ ਕਰਕੇ ਇਸ ਦਾ ਮਾਰਕ ਲਗਾ ਲੈਣਾ ਹੈ ਪੌਣੇ ਛੱਬੀ ਇੰਚ ਤੇ। ਉਸ ਤੋਂ ਬਾਅਦ ਇੱਕ ਆਪਾਂ ਅਖੀਰ ਵਿੱਚ ਮਾਰਕ ਲਗਾ ਲੈਣਾ ਹੈ। ਇਹ ਤਿੰਨ ਤੁਸੀਂ ਨਿਸ਼ਾਨ ਲਗਾ ਲੈਣੇ ਹਨ ਤਾਂ ਕਿ ਆਪਣੀ ਕਟਾਈ ਸੌਖੀ ਹੋ ਸਕੇ। ਉਸ ਤੋਂ ਬਾਅਦ ਫੱਟੀ ਦੀ ਸਹਾਇਤਾ ਨਾਲ ਇਹ ਤਿੰਨੇ ਜਿਹੜੇ ਆਪਾਂ ਨਿਸ਼ਾਨ ਲਗਾਏ ਆ ਉਸ ਨੂੰ ਆਪਸ ਵਿੱਚ ਮਿਲਾ ਦੇਣਾ ਹੈ।
ਤੇ ਕੱਪੜੇ ਦੀ ਕਟਾਈ ਕਰ ਦੇਣੀ ਹੈ। ਇਸ ਤੋਂ ਬਾਅਦ ਜਿਹੜਾ ਆਪਣਾ ਸਾਈਡ ਤੋਂ ਕੱਪੜਾ ਬਚ ਰਿਹਾ ਹੈ, ਇਸ ਵਿੱਚ ਆਪਾਂ ਤੀਰੇ ਤੇ ਗੀਝਿਆਂ ਦੀ ਕਟਾਈ ਕਰਾਂਗੇ। ਇਸ ਵਿੱਚੋਂ ਹੀ ਆਪਣਾ ਉਹ ਕੱਪੜਾ ਨਿਕਲੇਗਾ। ਇਸ ਨੂੰ ਸਾਂਭ ਕੇ ਰੱਖ ਲੈਣਾ ਹੈ। ਜਿਹੜੀ ਆਪਾਂ ਕੁੜਤੇ ਦੀ ਕਟਾਈ ਕੀਤੀ ਹੈ, ਉਸ ਨੂੰ ਆਪਸ ਵਿੱਚ ਫੋਲਡ ਕਰਕੇ ਦੋਨੋਂ ਸਾਈਡਾਂ ਬਰਾਬਰ ਕਰਕੇ ਇਸ ਤਰੀਕੇ ਨਾਲ ਤੁਸੀਂ ਨਹੁੰ ਦੀ ਸਹਾਇਤਾ ਨਾਲ ਭਾਣ ਪਾ ਲਿਓ ਜਾਂ ਪ੍ਰੈਸ ਦੀ ਸਹਾਇਤਾ ਨਾਲ ਤੁਸੀਂ ਭਾਣ ਪਾ ਕੇ ਇਸ ਨੂੰ ਵਧੀਆ ਤਰੀਕੇ ਨਾਲ ਇੱਕੋ ਜਿਹਾ ਕਰ ਲੈਣਾ ਹੈ। ਵੀਡੀਓ ਲੰਮੀ ਜ਼ਰੂਰ ਹੋ ਸਕਦੀ ਹੈ, ਪਰ ਤੁਹਾਨੂੰ ਇੱਕ ਵਾਰ ਵੀਡੀਓ ਵੇਖਣ ਤੋਂ ਬਾਅਦ ਕੁੜਤੇ ਦੀ ਕਟਾਈ ਕਰਨੀ ਆ ਜਾਵੇਗੀ। ਇਸ ਤਰੀਕੇ ਨਾਲ ਇਸ ਨੂੰ ਵਧੀਆ ਭਾਣ ਪਾਉਣ ਤੋਂ ਬਾਅਦ ਦੋਵੇਂ ਲੜ ਆਪਸ ਵਿੱਚ ਫੜ ਕੇ ਇਸ ਤਰ੍ਹਾਂ ਪਹਿਲਾਂ ਵਾਂਗੂ ਹੀ ਆਪਾਂ ਇਸ ਨੂੰ ਚਾਰ ਲੜਾ ਕਰ ਲੈਣਾ ਹੈ। ਜਿਹੜੇ ਖੁੱਲ੍ਹੇ ਪਾਸੇ ਆ, ਉਹ ਆਪਾਂ ਆਪਣੀ ਸਾਈਡ ਰੱਖਣੇ ਹਨ। ਸਭ ਤੋਂ ਪਹਿਲਾਂ ਆਪਾਂ ਲੰਬਾਈ ਦਾ ਨਿਸ਼ਾਨ ਲਗਾਉਣਾ ਹੈ। ਜੇਕਰ ਤੁਹਾਡਾ ਪੇਟ ਨਿਕਲਿਆ ਹੋਇਆ ਹੈ, ਢਿੱਡ ਜ਼ਿਆਦਾ ਵਧਿਆ ਹੋਇਆ ਹੈ, ਤਾਂ ਆਪਾਂ ਇਹ ਅਗਲਾ ਪਾਸਾ ਥੋੜ੍ਹਾ ਅੱਧਾ ਇੰਚ ਘੱਟ ਕੱਟਾਂਗੇ। ਸਭ ਤੋਂ ਪਹਿਲਾਂ ਆਪਾਂ ਲੰਬਾਈ ਦਾ ਨਿਸ਼ਾਨ ਲਗਾਵਾਂਗੇ। ਜਿੰਨੀ ਆਪਣੀ ਲੰਬਾਈ ਹੈ, ਉਨਾ ਹੀ ਤੁਸੀਂ ਨਿਸ਼ਾਨ ਲਗਾਉਣਾ ਹੈ, ਇਸ ਵਿੱਚ ਕੋਈ ਦਬਾਅ ਨਹੀਂ ਰੱਖਣਾ ਹੈ। ਜੇਕਰ ਤੁਸੀਂ ਪੇਟ ਨਿਕਲਿਆ ਹੋਇਆ ਹੈ ਤਾਂ ਦੋ ਸੂਤ ਕੱਪੜਾ ਘੱਟ ਹੀ ਕੱਟਣਾ ਹੈ, ਲੰਬਾਈ ਨਾਲੋਂ ਵੱਧ ਨਹੀਂ ਕੱਟਣਾ। ਹੁਣ ਆਪਾਂ ਘੇਰੇ ਦੀ ਕਟਾਈ ਕਰਾਂਗੇ। ਘੇਰੇ ਦੀ ਕਟਾਈ ਲਈ ਤਿੰਨ ਸਵਾ ਤਿੰਨ ਇੰਚ ਦੇ ਦੋਨਾਂ ਸਾਈਡ ਤੇ ਨਿਸ਼ਾਨ ਲਗਾਉਣੇ ਹਨ। ਫਿਰ ਇਹਨਾਂ ਨਿਸ਼ਾਨਾਂ ਤੋਂ ਗੋਲਾਈ ਸਟਾਰਟ ਕਰਨੀ ਹੈ ਤੇ ਦੂਜੇ ਨਿਸ਼ਾਨ ਤੇ ਗੋਲਾਈ ਖਤਮ ਕਰ ਦੇਣੀ ਹੈ। ਇਸ ਤਰੀਕੇ ਨਾਲ ਇਹ ਗੋਲਾਈ ਦੇਣ ਦਾ ਸੌਖਾ ਤਰੀਕਾ ਹੈ। ਸਭ ਤੋਂ ਪਹਿਲਾਂ ਆਪਾਂ ਥੱਲੋਂ ਘੇਰੇ ਦੀ ਗੋਲਾਈ ਦਵਾਂਗੇ। ਜਿੰਨੀ ਆਪਣੀ ਲੰਬਾਈ ਹੈ ਓਨੀ ਹੀ ਰੱਖੀ ਹੈ, ਕੋਈ ਇਸ ਵਿੱਚ ਦਬਾਅ ਨਹੀਂ ਰੱਖਿਆ। ਜੇਕਰ ਤੁਸੀਂ ਪੇਟ ਨਿਕਲਿਆ ਹੈ ਤਾਂ ਆਪਾਂ ਨੂੰ ਅਗਲਾ ਹਿੱਸਾ ਪਿਛਲੇ ਪਿਛਲਾ ਹਿੱਸਾ ਅਗਲੇ ਹਿੱਸੇ ਨਾਲੋਂ ਅੱਧਾ ਇੰਚ ਘੱਟ ਕੱਟਣਾ ਹੁੰਦਾ ਹੈ। ਪਿਛਲਾ ਹਿੱਸਾ ਜਿਹੜਾ ਆਪਣਾ ਹੁੰਦਾ ਹੈ, ਉਹ ਅਗਲੇ ਹਿੱਸੇ ਨਾਲੋਂ ਅੱਧਾ ਇੰਚ ਉੱਚਾ ਹੋਵੇਗਾ। ਉਹ ਤੁਹਾਨੂੰ ਮੈਂ ਹੁਣੇ ਕਰਕੇ ਦਿਖਾਵਾਂਗਾ ਕਿਸ ਤਰੀਕੇ ਨਾਲ ਕਰਨਾ ਹੈ। ਇਹ ਗੋਲਾਈ ਦੇਣ ਤੋਂ ਬਾਅਦ ਇਸ ਤਰੀਕੇ ਨਾਲ ਤੁਸੀਂ ਅੱਧਾ ਇੰਚ ਆਪਾਂ ਉਤਲੀ ਸਾਈਡ ਤੋਂ ਖਿਸਕਾ ਲੈਣਾ ਹੈ। ਇਸ ਤਰੀਕੇ ਨਾਲ ਵੱਡਾ ਛੋਟਾ ਕਰ ਦੇਣਾ ਹੈ। ਉਤਲਾ ਹਿੱਸਾ ਆਪਣਾ ਅੱਧਾ ਇੰਚ ਛੋਟਾ ਹੋ ਜਾਵੇਗਾ ਤੇ ਥੱਲੜਾ ਹਿੱਸਾ ਅੱਧਾ ਇੰਚ ਵੱਡਾ ਹੋ ਜਾਵੇਗਾ। ਸਭ ਤੋਂ ਪਹਿਲਾਂ ਆਪਾਂ ਤੀਰੇ ਦਾ ਨਿਸ਼ਾਨ ਲਗਾਉਣਾ ਹੈ। ਤੀਰਾ ਆਪਾਂ ਸਣੇ ਦਬਾਅ ਮਾਪਣਾ ਹੈ। ਜਿੰਨਾ ਤੀਰਾ ਹੈ ਉਸ ਦਾ ਆਪਾਂ ਅੱਧ ਕਰਕੇ ਨਿਸ਼ਾਨ ਲਗਾਵਾਂਗੇ।
ਤੀਰਾ ਹੈ ਸਾਢੇ ਅਠਾਰਾਂ ਇੰਚ, ਆਪਾਂ ਸਵਾ ਨੌ ਇੰਚ ਤੇ ਨਿਸ਼ਾਨ ਲਗਾ ਲਿਆ ਹੈ ਤੇ ਇੱਕ ਆਪਾਂ ਡੇਢ ਇੰਚ ਤੇ ਨਿਸ਼ਾਨ ਲਗਾਵਾਂਗੇ ਜਿਹੜੇ ਮਗਰਲੀ ਸਾਈਡ ਤੇ ਪਲੇਟ ਪਾਉਣੇ ਹਨ, ਵਲ ਕਹਿੰਦੇ ਆ ਜਾਂ ਪਲੇਟ ਕਹਿੰਦੇ ਆ। ਉਸ ਤਰੀਕੇ ਨਾਲ ਹੀ ਤੀਰੇ ਦਾ ਫਿਰ ਨਿਸ਼ਾਨ ਲਗਾਉਣਾ ਹੈ ਸਵਾ ਨੌ ਇੰਚ ਤੇ, ਸਾਢੇ ਅਠਾਰਾਂ ਦਾ ਅੱਧ ਸਵਾ ਨੌ ਹੋ ਗਿਆ ਤੇ ਡੇਢ ਇੰਚ ਪਲੇਟਾਂ ਦਾ ਆਵੇਗਾ। ਇਸ ਤਰੀਕੇ ਨਾਲ ਦੋਵੇਂ ਨਿਸ਼ਾਨ ਆਪਸ ਵਿੱਚ ਮਿਲਾ ਕੇ ਇਹ ਸਿੱਧੇ ਕਰ ਦੇਣੇ ਹਨ। ਉੱਪਰਲੀ ਸਾਈਡ ਤੋਂ ਆਪਾਂ ਪੌਣੇ ਇੱਕ ਇੰਚ ਦਾ ਪੌਣੇ ਇੱਕ ਇੰਚ ਦਾ ਨਿਸ਼ਾਨ ਲਗਾਵਾਂਗੇ ਇਹ ਦੋਨਾਂ ਹਿੱਸਿਆਂ ਨੂੰ ਅਲੱਗ ਕਰਨ ਵਾਸਤੇ। ਪੌਣਾ ਇੱਕ ਇੰਚ ਦਾ ਹਿੱਸ ਨਿਸ਼ਾਨ ਲਗਾਉਣਾ ਹੈ। ਇਸ ਤਰੀਕੇ ਨਾਲ ਇਸ ਨੂੰ ਆਪਾਂ ਵੀ ਆਪਸ ਵਿੱਚ ਮਿਲਾ ਦੇਣਾ ਹੈ। ਜਿੰਨਾ ਆਪਣਾ ਮੋਢਾ ਹੈ ਉਹ ਤੋਂ ਆਪਾਂ ਦੋ ਤਿੰਨ ਇੰਚ ਇੱਕ ਵਾਰੀ ਘੱਟ ਕੱਟਾਂਗੇ। ਦਸ ਇੰਚ ਮੋਢਾ ਤਿਆਰ ਕਰਨਾ ਹੈ, ਮੈਂ ਇੱਕ ਵਾਰੀ ਅੱਠ ਇੰਚ ਕੱਟਣ ਲੱਗਿਆ, ਤੁਸੀਂ ਅੱਠ ਇੰਚ ਤੋਂ ਵੀ ਘੱਟ ਕੱਟ ਕੇ ਦੇਖ ਸਕਦੇ ਹੋ। ਸੌਖਾ ਤਰੀਕਾ ਮੋਢਾ ਕੱਟਣ ਦਾ ਵੀ, ਇੱਕੋ ਵਾਰੀ 'ਚ ਹੀ ਮੋਢਾ ਤੁਹਾਡਾ ਬਰਾਬਰ ਫਿੱਟ ਆ ਜਾਵੇਗਾ। ਇਸ ਤਰੀਕੇ ਨਾਲ ਤੁਸੀਂ ਗਲਾਈ ਦੇ ਦੇਣੀ ਹੈ। ਮੈਂ ਪਹਿਲਾਂ ਹੀ ਬਾਂਹ ਦੀ ਕਟਾਈ ਕਰਕੇ ਰੱਖ ਲਈ ਸੀ, ਉਹ ਅਗਲੀ ਵੀਡੀਓ ਵਿੱਚ ਤੁਹਾਨੂੰ ਉਸ ਦੇ ਬਾਂਹ ਦੀ ਕਟਾਈ ਕਰਨ ਬਾਰੇ ਵੀ ਸਿਖਾਵਾਂਗਾ। ਇਸ ਤਰੀਕੇ ਨਾਲ ਤੁਸੀਂ ਬਾਂਹ ਦਾ ਮੋਢਾ ਉੱਪਰਲੀ ਸਾਈਡ ਤੋਂ ਮਿਲਾ ਕੇ ਇਸ ਤਰੀਕੇ ਨਾਲ ਆਪਾਂ ਖਿੱਚ ਕੇ ਦੇਖਣਾ ਹੈ ਕਿ ਪੂਰਾ ਆ ਰਿਹਾ ਕਿ ਨਹੀਂ ਆ ਰਿਹਾ। ਬਾਂਹ ਦਾ ਮੋਢਾ ਵੱਡਾ ਹੈ, ਕਮੀਜ਼ ਦਾ ਮੋਢਾ ਛੋਟਾ ਹੈ, ਆਪਾਂ ਇਸ ਦੀ ਹੋਰ ਕਟਾਈ ਕਰਾਂਗੇ। ਇਹ ਬਹੁਤ ਹੀ ਸੌਖਾ ਤਰੀਕਾ ਹੈ ਕਟਾਈ ਕਰਨ ਦਾ। ਇੱਕ ਵਾਰ ਫਿਰ ਆਪਾਂ ਮਿਣ ਕੇ ਵੇਖਾਂਗੇ। ਹਜੇ ਵੀ ਆਪਣਾ ਮੋਢਾ ਥੋੜ੍ਹਾ ਜਿਹਾ ਛੋਟਾ ਹੈ, ਆਪਾਂ ਥੋੜ੍ਹੀ ਜਿਹੀ ਹੋਰ ਕਟਾਈ ਇਸ ਦੀ ਕਰਾਂਗੇ। ਬਾਂਹ ਦੀ ਕਟਾਈ ਦੀ ਵੀਡੀਓ ਤੁਹਾਨੂੰ ਅਗਲੇ ਪਾਰਟ ਵਿੱਚ ਮਿਲ ਜਾਵੇਗੀ। ਇਹ ਵੀਡੀਓ ਜ਼ਿਆਦਾ ਲੰਮੀ ਹੋ ਜਾਣੀ ਸੀ, ਇਸ ਕਰਕੇ ਮੈਂ ਇਸ ਵਿੱਚ ਕਟਾਈ ਕਰਕੇ ਨਹੀਂ ਦਿਖਾਈ। ਇਸ ਤਰੀਕੇ ਨਾਲ ਤੁਸੀਂ ਫਿਰ ਨਾਪ ਕੇ ਇਸ ਨੂੰ ਵੇਖਣਾ ਹੈ। ਹੁਣ ਬਰਾਬਰ ਆਪਣਾ ਪੂਰਾ ਫਿੱਟ ਆ ਗਿਆ ਹੈ, ਮੋਢੇ ਦੀ ਕਟਾਈ ਹੋ ਗਈ ਹੈ। ਹੁਣ ਉੱਪਰਲੀ ਸਾਈਡ ਤੋਂ ਆਪਾਂ ਜਿਹੜਾ ਪੌਣੇ ਇੱਕ ਇੰਚ ਦਾ ਨਿਸ਼ਾਨ ਲਗਾਇਆ ਸੀ ਉਸ ਨੂੰ ਆਪਾਂ ਕੱਟਾਂਗੇ। ਜਿਹੜਾ ਪਾਸਾ ਆਪਣਾ ਛੋਟਾ ਕੱਟਿਆ ਜਾਵੇਗਾ ਉਹ ਆਪਣਾ ਪਿਛਲਾ ਪਾਸਾ ਹੋਵੇਗਾ ਤੇ ਅਗਲਾ ਹਿੱਸਾ ਆਪਣਾ ਡੇਢ ਇੰਚ ਵੱਡਾ ਹੋ ਜਾਣਾ ਹੈ, ਜਿਸ ਵਿੱਚ ਆਪਣੇ ਸਾਰੇ ਦਬਾਅ ਆ ਜਾਣੇ ਹਨ, ਉੱਪਰ ਵਾਲੀ ਸਿਲਾਈ ਦਾ ਤੇ ਘੇਰੇ ਵਾਲੀ ਸਿਲਾਈ ਦਾ। ਉਸ ਤੋਂ ਬਾਅਦ ਆਪਾਂ ਗੀਜੇ ਦਾ ਤੇ ਚਾਕਾਂ ਦਾ ਨਿਸ਼ਾਨ ਲਗਾਉਣਾ ਹੈ। ਚਾਕ ਤੁਸੀਂ ਮਿਣ ਲੈਣੇ ਹਨ ਕਿੰਨੇ ਇੰਚ ਹਨ।
ਇਸ ਤਰੀਕੇ ਨਾਲ ਚਾਕ ਆਪਾਂ ਪੰਦਰਾਂ ਇੰਚ ਰੱਖਣੇ ਹਨ ਤੇ ਪੰਦਰਾਂ ਇੰਚ ਤੇ ਨਿਸ਼ਾਨ ਲਗਾ ਦੇਣਾ ਹੈ। ਉੱਪਰ ਵਾਲੀ ਸਾਈਡ ਤੋਂ ਜਿਹੜਾ ਆਪਾਂ ਗੀਝੇ ਵਾਸਤੇ ਜਗ੍ਹਾ ਛੱਡਣੀ ਹੈ ਉਹ ਆਮ ਤੌਰ ਤੇ ਸਾਢੇ ਛੇ ਇੰਚ ਹੁੰਦੀ ਹੈ ਤੇ ਗੀਝੇ ਦਾ ਆਪਾਂ ਮੂੰਹ ਜੇ ਸਹੀ ਬੰਦੇ ਦਾ ਪੌਣੇ ਸੱਤ ਇੰਚ ਦੇ ਕਰੀਬ ਰੱਖਦੇ ਹਾਂ। ਇਸ ਤਰੀਕੇ ਨਾਲ ਇਹ ਨਿਸ਼ਾਨ ਲਗਾ ਲੈਣੇ ਹਨ। ਉੱਪਰੋਂ ਸਾਢੇ ਛੇ ਇੰਚ, ਗੀਝੇ ਦਾ ਜਿਹੜਾ ਮੂੰਹ ਰੱਖਣਾ ਹੈ ਉਹ ਪੌਣੇ ਸੱਤ ਇੰਚ ਤੇ ਚਾਕ ਆਪਣੇ ਪੰਦਰਾਂ ਇੰਚ ਹਨ। ਉੱਪਰ ਵਾਲੀ ਸਾਈਡ ਜਿਹੜੇ ਆਪਣਾ ਛੋਟਾ ਹਿੱਸਾ ਹੋਵੇਗਾ ਇਹ ਪਿਛਲਾ ਪਾਸਾ ਹੋਣਾ ਹੈ। ਵਿਚਾਲੇ ਇਸ ਦੇ ਟੱਕ ਲਗਾ ਦੇਣਾ ਹੈ, ਇਸ ਨੂੰ ਸਾਈਡ ਤੇ ਰੱਖ ਦੇਵਾਂਗੇ। ਅਗਲੇ ਹਿੱਸੇ ਦੀ ਆਪਾਂ ਫੱਟੀ ਹੁਣ ਕੱਟਾਂਗੇ। ਇਸ ਤਰੀਕੇ ਨਾਲ ਉਲਟਾ ਕੇ ਤੁਸੀਂ ਬੰਦ ਜਿਹੜਾ ਹਿੱਸਾ ਹੈ ਉਹ ਆਪਣੇ ਕੰਨੀ ਕਰ ਲੈਣਾ ਹੈ। ਫੱਟੀ ਦੀ ਇਸ ਦੀ ਲੰਬਾਈ ਅਠਾਰਾਂ ਇੰਚ ਹੁੰਦੀ ਹੈ ਵਲ ਵਾਲੇ ਕੁੜਤੇ ਦੀ, ਦੂਸਰੇ ਦੀ ਪੰਦਰਾਂ ਇੰਚ ਹੁੰਦੀ ਹੈ ਤੇ ਵਲ ਵਾਲੇ ਕੁੜਤੇ ਦੀ ਅਠਾਰਾਂ ਇੰਚ। ਚੌੜਾਈ ਇਸ ਦੀ ਆਪਾਂ ਰੱਖਣੀ ਹੈ ਉਹ ਪੌਣਾ ਇੱਕ ਇੰਚ ਰੱਖਣੀ ਹੈ। ਚੌੜਾਈ ਦਾ ਨਿਸ਼ਾਨ ਜਿਹੜਾ ਆਵੇਗਾ ਪੌਣੇ ਇੱਕ ਇੰਚ ਦਾ ਆਵੇਗਾ। ਇਸ ਤਰੀਕੇ ਨਾਲ ਤੁਸੀਂ ਦੋ ਤਿੰਨ ਮਾਰਕ ਲਗਾ ਲੈਣੇ ਹਨ ਪੌਣੇ ਇੱਕ ਇੰਚ ਦੇ। ਕੇਵਲ ਆਪਾਂ ਉੱਪਰਲਾ ਹਿੱਸਾ ਹੀ ਕੱਟਣਾ ਹੈ, ਦੋਵੇਂ ਕੱਪੜੇ ਇਕੱਠੇ ਨਹੀਂ ਕੱਟਣੇ। ਜੇਕਰ ਤੁਹਾਡੇ ਕੱਪੜੇ ਦੀ ਸਿੱਧ ਪੁੱਟ ਹੋਵੇਗੀ ਤਾਂ ਇਸ ਦਾ ਤੁਹਾਨੂੰ ਖਾਸ ਧਿਆਨ ਰੱਖਣਾ ਪਵੇਗਾ। ਇਸ ਕੱਪੜੇ ਦੀ ਕੋਈ ਸਿੱਧ ਪੁੱਟ ਨਹੀਂ ਸੀ। ਇਹ ਆਪਣੀ ਫੱਟੀ ਦੀ ਕਟਾਈ ਹੋ ਗਈ ਹੈ। ਹੁਣ ਮੋਢੇ ਦੀ ਕਾਟ ਆਪਾਂ ਨੂੰ ਹੋਰ ਪਾਉਣੀ ਪੈਣੀ ਹੈ। ਇਸ ਤਰੀਕੇ ਨਾਲ ਜਿਹੜਾ ਆਪਣਾ ਮੋਢਾ ਸਵਾ ਨੌ ਇੰਚ ਸੀ, ਜਿਹੜਾ ਛੋਟਾ ਹਿੱਸਾ ਬਣਿਆ ਹੈ ਉੱਪਰ ਵਾਲੇ ਦਾ, ਉੱਥੋਂ ਆਪਾਂ ਨਾਪਣ ਲੱਗਣਾ ਹੈ ਸਵਾ ਨੌ ਇੰਚ ਦਾ। ਇਹ ਛੋਟਾ ਹਿੱਸਾ ਹੈ ਨਾ, ਇੱਥੋਂ ਨਾਪਣਾ ਸਵਾ ਨੌ ਇੰਚ। ਜਿਹੜਾ ਕੱਪੜਾ ਵੱਧ ਗਿਆ ਹੈ ਇੰਨੀ ਆਪਾਂ ਮੋਢੇ ਦੀ ਕਾਟ ਹੋਰ ਪਾਉਣੀ ਹੈ। ਤੀਰੇ ਦਾ ਅੱਧ ਕੀਤਾ ਸਵਾ ਨੌ ਇੰਚ ਆਇਆ, ਓਨਾ ਹੀ ਆਪਾਂ ਇੱਥੇ ਰੱਖ ਕੇ ਮੋਢੇ ਦੀ ਕਾਟ ਹੋਰ ਪਾ ਦੇਣੀ ਹੈ ਤੇ ਥੋੜ੍ਹੀ ਜਿਹੀ ਇਸ ਦੀ ਅੰਦਰ ਵਾਲੀ ਸਾਈਡ ਤੋਂ ਤਿਰਛੀ ਕਟਾਈ ਕਰਨੀ ਹੈ। ਦੋ ਸੂਤ ਅੰਦਰ ਵਾਲੀ ਸਾਈਡ ਨੂੰ ਗਲਾਈ ਵੇਲੇ ਆਪਾਂ ਕਰ ਦੇਣੇ ਹਨ। ਇਹ ਨਾਪਣਾ ਆਪਾਂ ਫੱਟੀ ਦੇ ਛੋਟੇ ਹਿੱਸੇ ਤੋਂ ਹੀ ਹੈ। ਹੁਣ ਮੋਢਾ ਜਿਹੜਾ ਡਾਊਨ ਕਰਨਾ ਹੈ ਆਪਾਂ ਉਹ ਪੌਣੇ ਦੋ ਇੰਚ ਦਾ ਨਿਸ਼ਾਨ ਲਗਾਉਣਾ ਹੈ। ਤੀਰੇ ਦੀ ਕਟਾਈ ਵੀ ਮੈਂ ਪਹਿਲਾਂ ਹੀ ਕਰਕੇ ਰੱਖ ਲਈ ਹੈ, ਉਹ ਵੀ ਤੁਹਾਨੂੰ ਅਗਲੀ ਵੀਡੀਓ ਵਿੱਚ ਉਸ ਦੀ ਕਟਾਈ ਬਾਰੇ ਦੱਸ ਦਿੱਤਾ ਜਾਵੇਗਾ। ਇਸ ਤਰੀਕੇ ਨਾਲ ਤੋਂ ਅਸੀਂ ਤੀਰਾ ਪੌਣੇ ਦੋ ਇੰਚ ਤੇ ਰੱਖ ਕੇ ਤੇ ਇਸ ਦੀ ਕਾਟ ਪਾ ਦੇਣੀ ਹੈ।
ਦੋਸਤੋ, ਕੁੜਤੇ ਦੀ ਕਟਾਈ ਦੀ ਵੀਡੀਓ ਪੂਰੀ ਹੋ ਚੁੱਕੀ ਹੈ। ਜੇਕਰ ਤੁਹਾਨੂੰ ਕਿਸੇ ਗੱਲ ਦੀ ਸਮਝ ਨਾ ਆਈ ਹੋਵੇ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਂਹ ਦੀ ਕਟਾਈ ਤੇ ਤੀਰੇ ਦੀ ਕਟਾਈ ਤੇ ਗੀਝੇ ਦੀ ਕਟਾਈ ਤੁਹਾਨੂੰ ਅਗਲੇ ਪਾਰਟ ਵਿੱਚ ਮਿਲ ਜਾਵੇਗੀ। ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕਿਸੇ ਗੱਲ ਦੀ ਸਮਝ ਨਾ ਆਈ ਹੋਵੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਕੋਈ ਵੀਡੀਓ ਚਾਹੁੰਦੇ ਹੋ ਤਾਂ ਉਸ ਦਾ ਵੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। Thank you for watching my video. ਇਹ ਵਲ ਵਾਲੇ ਕੁੜਤੇ ਦੀ ਕਟਾਈ ਹੈ।